ਤੇ ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਇਸ ਭਿਆਨਕ ਸਮੇਂ ਦੇ ਵਿੱਚ ਆਪਾਂ ਅਕਾਲ ਪੁਰਖ ਪਰਮਾਤਮਾ ਦੀ ਗੋਦ ਵਿੱਚ ਬੈਠੇ ਹੋਏ ਹਾਂ, ਕਿਉਂਕਿ ਪੰਜਾਬ ਦੇ ਵੀ ਹਾਲਾਤ ਜਿਹੜੇ ਬਹੁਤ ਮਾੜੇ ਚੱਲਦੇ ਪਏ ਨੇ ਤੇ ਜੂਨ ਚੁਰਾਸੀ ਦਾ ਸਾਕਾ ਜਿਹੜਾ ਚੱਲਦਾ ਪਿਆ, ਅੱਜ ਜੂਨ ਚੁਰਾਸੀ ਦਾ ਦੂਸਰਾ ਦਿਨ ਹੈ। ਸਾਡੇ ਉੱਤੇ ਕੀ ਕੀ ਕਹਿਰ ਹੋਇਆ। ਸਰਕਾਰ ਕਹਿੰਦੀ ਕਿ ਜੂਨ ਚੁਰਾਸੀ ਜਿਹੜੀ ਭੁੱਲ ਜਾਣੀ ਚਾਹੀਦੀ ਆ, ਪਰ ਇਹ ਭੁੱਲਣ ਯੋਗ ਨਹੀਂ। ਦੱਸ ਰਿਆ ਨੇ ਕੁਝ ਵਿਚਾਰ ਲਿਖੀ ਆ, ਭੁੱਲਣ ਜੋਗ ਨਾ ਬਖਸ਼ਣ ਜੋਗੇ ਘੱਲੂਘਾਰਾ ਜੀ, ਝਾਲਣਾ ਹੋਵੇ ਗੁਰਪ੍ਰੀਤ ਤੇ ਦੁੱਖੜਾ ਭਾਰਾ ਜੀ, ਖੇਮ ਕਰਨੀਆਂ ਅੱਖਰ ਪਾਉਂਦਾ ਖੂਨ ਦੀ ਲਾਲੀ ਦੇ, ਜੂਨ ਚੁਰਾਸੀ ਭੁੱਲਦੀ ਨਹੀਂ ਵਾਂਗਰ ਸੰਤਾਲੀ ਦੇ। ਜਿਵੇਂ ਸੰਤਾਲੀ ਦੇ ਵਿੱਚ ਸਾਡੇ ਨਾਲ ਕਹਿਰ ਹੋਇਆ ਸੀ, ਇਹ ਸਾਡੇ ਬਜ਼ੁਰਗ ਭਲੀ ਭਾਂਤ ਜਾਣਦੇ ਨੇ। ਬਜ਼ੁਰਗ ਦੱਸਦੇ ਹੁੰਦੇ ਨੇ ਕਿ ਸੰਤਾਲੀ ਦੇ ਵਿੱਚ ਕੀ ਕਹਿਰ ਹੋਇਆ ਸਾਡੇ ਨਾਲ, ਕੀ ਸਰਕਾਰਾਂ ਦੀਆਂ ਭੈੜੀਆਂ ਚਾਲਾਂ ਨੇ। ਅੰਗਰੇਜ਼ ਸਰਕਾਰ ਜਾਂਦੇ ਜਾਂਦੇ ਕੀ ਕਰ ਗਈ, ਸਾਡੇ ਵਿੱਚ ਫੁੱਟ ਪਾ ਗਈ ਹੈ, ਜੋ ਫੁੱਟ ਅੱਜ ਤੱਕ ਚੱਲਦੀ ਪਈ ਹੈ। ਸਾਡੇ ਵਿੱਚ ਨਫ਼ਰਤ ਭਰ ਗਈ ਆ, ਤੇ ਨਫ਼ਰਤ ਭਰਦਾ ਕੌਣ ਹੈ? ਜਦੋਂ ਆਪਣਾ ਆਪਣੇ ਨੂੰ ਮਾਰਦਾ, ਜਿਹਦਾ ਦੋਸਤ ਦੋਸਤ ਨੂੰ ਮਾਰਦਾ, ਕਿਉਂਕਿ ਇਹਨੂੰ ਪਤਾ ਹੁੰਦਾ ਕਿ ਇਹਦੀ ਨਬਜ਼ ਕਿੱਥੇ ਆ ਤੇ ਇਹਨੂੰ ਮਾਰਨਾ ਕਿੱਦਾਂ। ਅੰਗਰੇਜ਼ ਸਰਕਾਰ ਵੀ ਜਾਂਦੀ ਜਾਂਦੀ ਏਦਾਂ ਕਰਕੇ ਗਈ ਆ, ਸਾਡੇ ਭਾਰਤੀਆਂ ਵਿੱਚ, ਪੰਜਾਬੀਆਂ ਦੇ ਵਿੱਚ ਜਾਂਦੇ ਜਾਂਦੇ ਫੁੱਟ ਪਾ ਗਈ ਸੀ, ਤੇ ਇਹੋ ਜਿਹੀ ਫੁੱਟ ਪਈ ਆ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਕਦੇ ਦੂਰ ਨਹੀਂ ਹੋ ਸਕਦੀ। ਕੱਲ੍ਹ ਦੇ ਇਤਿਹਾਸ ਵਿੱਚ, ਕੱਲ੍ਹ ਇੱਕ ਜੂਨ, ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਸਰਵਣ ਕੀਤਾ ਸੀ ਕਿ ਕਿਸ ਤਰ੍ਹਾਂ ਭਾਰਤ ਸਰਕਾਰ ਨੇ ਸਾਡੇ ਉੱਤੇ ਕਹਿਰ ਕੀਤਾ ਸੀ। ਦੁਪਹਿਰ ਦੋ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਕੰਪਲੈਕਸ ਦੇ ਉੱਤੇ ਗੋਲੀਬਾਰੀ ਚੱਲਦੀ ਰਹੀ, ਤਕਰੀਬਨ ਅੱਠ ਘੰਟੇ ਗੋਲੀ ਚੱਲਦੀ ਰਹੀ। ਵਿਦਵਾਨ ਲਿਖਦੇ ਹਨ ਕਿ ਉਹ ਜਿਹੜਾ ਚੈੱਕ ਕਰਨਾ ਚਾਹੁੰਦੇ ਸਨ ਕਿ ਅੰਦਰ ਕੌਣ ਕੌਣ ਹੈ, ਕਿਹੋ ਜਿਹੇ ਸੂਰਮੇ ਨੇ, ਹੋ ਸਕਦਾ ਗੋਲੀ ਮਾਰਨ ਕਾਰਨ ਜਿਹੜਾ ਫਾਇਰਿੰਗ ਕਰਨ ਨਾਲ ਜਿਹੜਾ ਬਾਹਰ ਨਿਕਲ ਜਾਣ ਤੇ ਆਪਣੇ ਆਪ ਨੂੰ ਸਰੈਂਡਰ ਕਰ ਦੇਣ, ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦੇਣ। ਪਰ ਉੱਥੇ ਇਹੋ ਜਿਹਾ ਮਹਾਨ ਸੂਰਮਾ ਬੈਠਾ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਹਮੇਸ਼ਾ ਗਾਉਂਦੇ ਹੁੰਦੇ ਸਨ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਤੇ ਰੋਜ਼ਾਨਾ ਗਾਉਂਦੇ ਸੀ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡ ਖੇਤ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਤੇ ਜਿਹੜੇ ਹਮੇਸ਼ਾ ਗਾਉਂਦੇ ਪਏ ਨੇ ਸੂਰਾ ਸੋ ਪਹਿਚਾਨੀਐ, ਤੇ ਉਹ ਕਿੱਦਾਂ ਮੈਦਾਨ ਛੱਡ ਸਕਦੇ ਨੇ? ਜਦੋਂ ਅੱਠ ਘੰਟੇ ਲਗਾਤਾਰ ਗੋਲੀਬਾਰੀ ਚੱਲਦੀ ਤੇ ਅੱਗੋਂ ਗੋਲੀ ਦਾ ਕੋਈ ਜਵਾਬ ਨਾ ਆਇਆ, ਤੇ ਭਾਰਤ ਸਰਕਾਰ ਨੂੰ ਮੂੰਹ ਤੋੜਨੀ ਪੈ ਗਈ ਕਿ ਅੰਦਰ ਕਿਹੋ ਜਿਹੇ ਸੂਰਮੇ ਬੈਠੇ ਨੇ। ਫਿਰ ਅੱਜ ਦਾ ਸਮਾਂ ਆਉਂਦਾ ਹੈ, ਫਿਰ ਉਹਨਾਂ ਨੇ ਇਹੋ ਜਿਹੀ ਚਾਲ ਚੱਲੀ ਕਿ ਇੱਕ ਜੂਨ ਦੇ ਵਿੱਚ ਜਿਹੜਾ ਉਹਨਾਂ ਗੋਲੀਆਂ ਬਾਰੀ ਚਲਾਈਆਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉਸਲੇ ਪਾਸੇ ਜਿਹੜਾ ਗੁਰਮਟ ਬਣਿਆ ਹੋਇਆ, ਉੱਥੇ ਘੱਟੋ ਘੱਟ ਇਤਿਹਾਸ ਲਿਖਦਾ ਵਿਦਵਾਨ ਲਿਖਦੇ ਨੇ ਤੇ ਬਜ਼ੁਰਗਾਂ ਤੋਂ ਪਤਾ ਲੱਗਾ ਕਿ ਬੱਤੀ ਤੇਤੀ ਗੋਲੀਆਂ ਚੱਲੀਆਂ ਸਨ। ਬੱਤੀ ਤੇਤੀ ਗੋਲੀਆਂ ਦੇ ਨਿਸ਼ਾਨ ਸਨ ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ। ਸ੍ਰੀ ਅਕਾਲ ਤਖਤ ਸਾਹਿਬ ਦਾ ਅਟੈਕ ਹੋਇਆ ਸੀ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਵੀ ਉਹਨਾਂ ਨੇ ਬਖਸ਼ਿਆ। ਉਹਨਾਂ ਦੇ ਉੱਤੇ ਵੀ ਜਿਹੜਾ ਬੱਤੀ ਤੇਤੀ ਗੋਲੀਆਂ ਦੇ ਨਿਸ਼ਾਨ ਮਿਲੇ ਨੇ, ਬਜ਼ੁਰਗ ਜਿੱਦਾਂ ਦੱਸਦੇ ਨੇ, ਬਜ਼ੁਰਗ ਦੱਸਦੇ ਹੁੰਦੇ ਨੇ ਕਿ ਇੱਕ ਜੂਨ ਨੂੰ ਗਿਆਰਾਂ ਸਿੰਘ ਸ਼ਹੀਦ ਹੁੰਦੇ ਨੇ। ਉਹਨਾਂ ਦੇ ਵਿੱਚੋਂ ਪਹਿਲਾ ਹੈਗਾ ਭਾਈ ਮਹਿੰਗਾ ਸਿੰਘ, ਦੂਸਰਾ ਸਿੰਘ ਹੈਗਾ ਭਾਈ ਰਾਮ ਸਿੰਘ। ਭਾਈ ਮਹਿੰਗੇ ਦਾ ਸਤਿਕਾਰ ਸੰਸਕਾਰ ਜਿਹੜਾ ਸ੍ਰੀ ਅਕਾਲ ਤਖਤ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਕੀਤਾ ਗਿਆ, ਤੇ ਭਾਈ ਰਾਮ ਸਿੰਘ ਦਾ ਸੰਸਕਾਰ ਜਿਹੜਾ ਲੰਗਰ ਹਾਲ ਦੇ ਕੋਲ ਕੀਤਾ ਗਿਆ। ਤੇ ਬਾਕੀ ਜਿਹੜੇ ਜ਼ਖਮੀ ਹੋਏ ਸਨ ਉਹਨਾਂ ਨੂੰ ਹਸਪੀਟਲਾਂ ਦੇ ਵਿੱਚ ਦਾਖਲ ਕੀਤਾ ਗਿਆ, ਤੇ ਜਿਹੜੇ ਸ਼ਹੀਦ ਹੋਏ ਸਨ ਉਹਨਾਂ ਦੇ ਪਰਿਵਾਰ ਆਉਂਦੇ ਨੇ ਤੇ ਆ ਕੇ ਉਹਨਾਂ ਨੂੰ ਆਪਣੀਆਂ ਦੀਆਂ ਲੋਥਾਂ ਜਿਹੜੀਆਂ ਪਛਾਣ ਕੇ ਆਪਣੇ ਘਰ ਦੇ ਵਿੱਚ ਲੈ ਜਾਂਦੇ ਨੇ, ਪਰ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਮਿਲਦਾ ਗਾ। ਤਕਰੀਬਨ ਜਿਹੜੇ ਗਿਆਰਾਂ ਸਿੰਘ ਸ਼ਹੀਦ ਹੋਏ ਨੇ ਇੱਕ ਤਰੀਕ ਨੂੰ, ਇੱਕ ਜੂਨ ਨੂੰ। ਅੱਜ ਦੂਸਰਾ ਦੋ ਜੂਨ ਚੜ੍ਹੀ ਆ, ਦੀਵਾਨ ਲੱਗਾ ਹੋਇਆ ਹੈ, ਕਈ ਹਜ਼ਾਰ ਸਿੰਘ ਤੇ ਸਿੰਘਣੀਆਂ ਆਏ ਨੇ। ਇੱਥੇ ਇੱਕ ਪੱਤਰਕਾਰ ਆਇਆ, ਪੱਤਰਕਾਰ ਆ ਕੇ ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਅੱਗੇ ਸਵਾਲ ਕਰਦਾ ਪਿਆ। ਕਹਿੰਦਾ, ਸੰਤ ਜੀ, ਅੱਜ ਜੋ ਸਭ ਕੁਝ ਵਾਪਰਿਆ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਸੋਚਦਾ ਸੀ ਕਿ ਸੰਤ ਜਰਨੈਲ ਸਿੰਘ ਜੀ ਅੰਦਰ ਡਰੇ ਹੋਣਗੇ, ਕੋਈ ਇਹੋ ਜਿਹੇ ਸ਼ਬਦ ਬੋਲਣਗੇ ਅਸੀਂ ਫੜ ਕੇ ਅੰਦਰ ਬਾਹਰ ਜਾ ਕੇ ਜਲੂਸ ਕੱਢ ਦਾਂਗੇ।
ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਗੱਜ ਕੇ ਆਖਿਆ ਸੀ ਕਿ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਭਾਵੇਂ ਸਾਡਾ ਪੁਰਜਾ ਪੁਰਜਾ ਹੋ ਜਾਵੇ, ਪਰ ਫਿਰ ਵੀ ਅਸੀਂ ਜਿਹੜਾ ਮੈਦਾਨ ਨਹੀਂ ਛੱਡਣ ਵਾਲੇ ਹੈਗੇ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਰ ਸਭ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਜਦੋਂ ਏਦਾਂ ਗੁਰਬਾਣੀ ਦੇ ਫਰਮਾਨ ਸੁਣਾਏ ਤੇ ਪੱਤਰਕਾਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਮੂੰਹ ਵੱਲ ਦੇਖਣ ਲੱਗ ਪਿਆ ਕਿ ਪਤਲੇ ਜਿਹੇ ਸਰੀਰ ਦਾ, ਸਾਢੇ ਛੇ ਫੁੱਟ ਕੱਦ ਆ ਤੇ ਇਹ ਡੋਲਿਆ ਨਹੀਂਗਾ। ਉਸ ਸਮੇਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਉਮਰ ਤਕਰੀਬਨ ਚੌਵੀ ਪੱਚੀ ਸਾਲ ਜਿਹੜੀ ਹੈ ਵਿਦਵਾਨਾਂ ਵੱਲੋਂ ਲਿਖੀ ਮਿਲਦੀ ਹੈ। ਤੇ ਅੱਜ ਹੀ ਛੇ ਜੂਨ, ਅੱਜ ਦੇ ਦਿਨ ਹੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਾ ਪਿੰਡ ਰੋਡੇ ਦੇ ਵਿੱਚ ਜਨਮ ਹੋਇਆ ਸੀ। ਪਿੰਡ ਰੋਡੇ ਦੇ ਵਿੱਚ ਜਨਮ ਹੋਇਆ ਸੀ ਬਾਪੂ ਜੋਗਿੰਦਰ ਸਿੰਘ ਦੇ ਘਰ ਦੇ ਵਿੱਚ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪੰਜ ਭਰਾ ਸਨ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਭ ਤੋਂ ਛੋਟੇ ਸਨ। ਤੇ ਇਹਨਾਂ ਨੂੰ ਗਿਆਨੀ ਗੁਰਬਚਨ ਸਿੰਘ ਜੀ ਜਿਹੜੇ ਰੋਜ਼ਾਨਾ ਉਹਨਾਂ ਦੇ ਘਰ ਦੇ ਵਿੱਚ ਜਾਇਆ ਕਰਦੇ ਸਨ, ਤੇ ਉਹਨਾਂ ਨੇ ਦੇਖਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ, ਜੋ ਬਚਪਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਸਨ। ਕੁਝ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਾ ਇੱਕ ਦਿਨ ਦਾ ਨਿਤਨੇਮ ਜਿਹੜਾ ਬਹੁਤ ਸੀ, ਉਹ ਇੱਕ ਸੌ ਅੱਠ ਜਪਜੀ ਸਾਹਿਬ ਜਿਹੜੇ ਰੋਜ਼ਾਨਾ ਕਰਿਆ ਕਰਦੇ ਸਨ। ਤੇ ਮੈਂ ਕਈ ਵਾਰ ਸੋਚਦਾ ਨਾ ਕਿ ਸਾਡੇ ਸਿੱਖਾਂ ਨੂੰ ਪਤਾ ਨਹੀਂ ਕੀ ਹੋ ਗਿਆ, ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਇੱਕ ਸੌ ਅੱਠ ਤੇ ਬੜੀ ਦੂਰ ਦੀ ਗੱਲ ਹੈ, ਸਾਡੇ ਕੋਲ ਇੱਕ ਜਪਜੀ ਸਾਹਿਬ ਦਾ ਜਾਪ ਨਹੀਂ ਹੁੰਦਾ। ਤੇ ਜੇ ਕਿਸੇ ਨੂੰ ਗਾਲਾਂ ਕੱਢਣੀਆਂ ਹੋਣ, ਕੁਛ ਕਰਨਾ ਹੋਰ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਬੁਰੇ ਕਾਮ ਕੋ ਉੱਠ ਖਲੋਆ ਨਾਮ ਕੀ ਵੇਲਾ ਪੈ ਪੈ ਸੂਆ। ਕੰਮ ਸਾਡੇ ਕੋਲ ਇਹ ਰਹਿ ਗਿਆ, ਚੁਗਲੀ ਕਰਾ ਲਓ, ਨਿੰਦਿਆ ਕਰਾ ਲਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ। ਜਦੋਂ ਪੱਤਰਕਾਰ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਠੁਕਵੇਂ ਜਵਾਬ ਦਿੱਤੇ ਕਿ ਸਰਕਾਰ ਜਿਹੜੀ ਭੈੜੀ ਚਾਲ ਚੱਲਦੀ ਪਈ ਆ, ਇਹਦਾ ਠੁਕਵਾਂ ਜਵਾਬ ਅਸੀਂ ਜ਼ਰੂਰ ਦੇਵਾਂਗੇ। ਇਹ ਲੈਕਚਰ ਸੁਣ ਕੇ ਜਿਹੜਾ ਕਈ ਹਜ਼ਾਰ ਸਿੰਘ ਤੇ ਸਿੰਘਣੀਆਂ ਜਿਹੜੀਆਂ ਉਹਨਾਂ ਦੇ ਵਿੱਚ ਤਾਂਘ ਪੈਦਾ ਹੋਈ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਅਟੈਕ ਹੋਇਆ, ਹਜ਼ਾਰਾਂ ਸੰਗਤਾਂ, ਕਰੋੜਾਂ ਸੰਗਤਾਂ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆ ਜਾਂਦੀਆਂ ਨੇ। ਕਿਉਂਕਿ ਜਿਹੜਾ ਤਿੰਨ ਜੂਨ ਨੂੰ ਜਿਹੜਾ ਉਸ ਸਮੇਂ ਜਿਹੜਾ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਨ ਸੀ, ਤੇ ਸਰਕਾਰ ਨੇ ਇਹ ਵੀ ਭੈੜੀ ਚਾਲ ਚੱਲੀ ਸੀ ਕਿ ਸ਼ਹੀਦੀ ਦਿਨ ਵਾਲੇ ਦਿਨ ਇਹ ਜਿਹੜੀ ਸਾਰੇ ਸੰਗਤ ਜਿਹੜੀ ਇਕੱਠੀ ਹੋਵੇਗੀ ਤੇ ਉਦੋਂ ਅਸੀਂ ਅਟੈਕ ਕਰਾਂਗੇ। ਦੋ ਜੂਨ ਵਾਲੇ ਦਿਨ ਵੀ ਇਦਾਂ ਹੋਇਆ, ਜਦੋਂ ਇਹ ਅੰਦਰ ਭੈੜੀਆਂ ਭੈੜੀਆਂ ਚਾਲਾਂ ਚੱਲਦੇ ਪਏ ਨੇ।
ਪੰਜਾਬ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਇਹਨੇ ਇੱਕ ਗੁਪਤ ਰੂਪ ਜਿਹੜੀ ਕਮੇਟੀ ਰੱਖੀ ਆ, ਗੁਪਤ ਰੂਪ ਜਿਹੜੀ ਮੀਟਿੰਗ ਕੀਤੀ ਆ ਕਿ ਪੰਜਾਬ ਦਾ ਕੁਝ ਰਹਿਣ ਕੱਖ ਨਹੀਂ ਦੇਣਾ, ਜਿੰਨੇ ਹੈਗੇ ਡਾਕੂ ਜਿਹੜੇ ਅੱਤਵਾਦੀ ਨੇ ਸਾਰੇ ਮਾਰ ਮੁਕਾਉਣੇ ਨੇ, ਭਾਵੇਂ ਦਰਬਾਰ ਸਾਹਿਬ ਤੇ ਅਟੈਕ ਕਿਉਂ ਨਾ ਕਰਨਾ ਪਵੇ, ਇਹ ਸਾਰੇ ਮਾਰਨੇ ਨੇ। ਇਹਨੇ ਗੁਪਤ ਰੂਪ ਦੇ ਵਿੱਚ ਇਹ ਜਿਹੜੀ ਮੀਟਿੰਗ ਕੀਤੀ ਆ ਤੇ ਇੱਕ ਬੰਨੇ ਇਸਨੇ ਐਲਾਨ ਕਰ ਦਿੱਤਾ ਕਿ ਮੈਂ ਅੱਠ ਵਜੇ ਜਿਹੜਾ ਇੱਕ ਮੀਟਿੰਗ ਕਰਨੀ ਆ ਲਾਈਵ ਹੋ ਕੇ, ਸੰਗਤਾਂ ਨੂੰ ਮੈਂ ਸੰਬੋਧਨ ਹੋਣਾ ਹੈ, ਸਾਰਿਆਂ ਨੂੰ ਸੰਬੋਧਨ ਹੋਣਾ ਹੈ। ਅੱਠ ਵਜੇ ਤੱਕ ਲੋਕ ਉਡੀਕਦੇ ਰਹੇ ਕਿ ਇੰਦਰਾ ਗਾਂਧੀ ਆਵੇਗੀ ਤੇ ਕੀ ਭਾਸ਼ਣ ਦੇਵੇਗੀ। ਅੱਠ ਤੋਂ ਸਾਢੇ ਅੱਠ ਹੋ ਜਾਂਦੇ ਨੇ ਪਰ ਇੰਦਰਾ ਗਾਂਧੀ ਜਿਹੜੀ ਲਾਈਵ ਨਾ ਹੋਈ। ਪੌਣੇ ਨੌ ਵਜੇ ਇੰਦਰਾ ਗਾਂਧੀ ਆਉਂਦੀ ਹੈ ਤੇ ਆ ਕੇ ਉਹ ਬਕਵਾਸ ਮਾਰਦੀ ਆ, ਝੂਠਾ ਪਖੰਡ ਕਰਦੀ ਆ ਕਿ ਮੈਂ ਪੰਜਾਬ ਦੇ ਵਿੱਚ ਸ਼ਾਂਤੀ ਬਣਾਉਣਾ ਚਾਹੁੰਦੀ ਹਾਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ ਉਸਨੇ ਬੜੇ ਭੱਦੇ ਸ਼ਬਦ ਬੋਲੇ ਸਨ। ਕੱਲ ਜੂਨ ਚੁਰਾਸੀ ਦਾ ਇਤਿਹਾਸ ਸੁਣਾਇਆ ਤੇ ਦਾਸ ਨੂੰ ਇੱਕ ਫੋਨ ਆਇਆ। ਉਸਨੇ ਫੋਨ ਕੀਤਾ ਤੇ ਸਵਾਲ ਕੀਤਾ, ਕਹਿੰਦਾ ਗਿਆਨੀ ਜੀ ਬਲੂ ਸਟਾਰ ਦਾ ਮਤਲਬ ਕੀ ਹੈ? ਆਪਰੇਸ਼ਨ ਬਲੂ ਸਟਾਰ ਇਹਦਾ ਮਤਲਬ ਕੀ ਆ? ਮੈਂ ਕਿਹਾ ਇਹਦਾ ਮਤਲਬ ਹੈਗਾ ਸਾਕਾ ਨੀਲਾ ਤਾਰਾ। ਕਹਿੰਦਾ ਇਹ ਕਿੱਦਾਂ? ਮੈਂ ਕਿਹਾ ਸਾਕਾ ਨੀਲਾ ਤਾਰਾ ਇਹ ਸੀ ਕਿ ਉਸ ਸਮੇਂ ਜਿਹੜਾ ਸਿੰਘ ਜਿਹੜੇ ਨੀਲੀਆਂ ਪੱਗਾਂ ਜਿਹੜੇ ਬੰਨ੍ਹਦੇ ਹੁੰਦੇ ਸਨ, ਨੀਲੀਆਂ ਪੱਗਾਂ ਨੀਲੇ ਦਮਾਲੇ ਬੰਨ੍ਹਦੇ ਸਨ, ਤਾਂ ਕਰਕੇ ਭੈੜੀ ਸਰਕਾਰ ਨੇ ਜਿਹੜਾ ਇਹਦਾ ਨਾਂ ਰੱਖਿਆ ਸੀ ਸਾਕਾ ਨੀਲਾ ਤਾਰਾ, ਭਾਵ ਕਿ blue star, operation blue star, ਭਾਵ ਕਿ ਨੀਲੀਆਂ ਪੱਗਾਂ ਵਾਲੇ ਜਿਹੜੇ ਆ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਗੇ। ਜਿਵੇਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਲਾਨ ਕੀਤਾ ਸੀ ਮੋਦੀ ਸਰਕਾਰ ਨੇ ਕਿ ਮੈਂ ਪੀਲੀਆਂ ਪੱਗਾਂ ਵਾਲੇ ਜਿਉਣ ਨਹੀਂ ਦੇਣਗੇ, ਜਿੰਨੇ ਪੀਲੀਆਂ ਪੱਗਾਂ ਵਾਲੇ ਸਾਰੇ ਪਾਕਿਸਤਾਨ ਭੇਜ ਦੇਣੇ ਨੇ। ਇਸੇ ਤਰ੍ਹਾਂ ਸਾਡਾ ਉਦੋਂ ਹੋਇਆ ਸੀ। ਜਦੋਂ ਪੱਤਰਕਾਰ ਨੇ ਆ ਕੇ ਪੁੱਛਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ, ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਵਾਬ ਸੀ, ਕਹਿਣ ਲੱਗੇ ਕਿ ਕਈ ਆਏ ਜ਼ਾਲਮ ਪੰਜਾਬ ਦੇ ਉੱਤੇ ਚੜ੍ਹ ਕੇ ਆਏ ਨੇ, ਉਹਨਾਂ ਨੇ ਇਹੋ ਜਿਹਾ ਕਹਿਰ ਨਹੀਂ ਕੀਤਾ ਜੋ ਸਾਡੇ ਨਾਲ ਭਾਰਤ ਸਰਕਾਰ ਨੇ ਕਰਤਾ, ਇੰਦਰਾ ਗਾਂਧੀ ਨੇ ਕਰ ਦਿੱਤਾ। ਕਿਉਂਕਿ ਇਹ ਜਿਹੜਾ ਜੂਨ ਚੁਰਾਸੀ ਦਾ ਇਤਿਹਾਸ ਜਿਹੜਾ ਬਹੁਤ ਲੰਬੇਰਾ, ਜਿੰਨਾ ਇਸ ਨੂੰ ਵਾਚਣ ਦੀ ਕੋਸ਼ਿਸ਼ ਕਰਾਂਗੇ ਸਾਨੂੰ ਕੋਈ ਨਾ ਕੋਈ ਜਵਾਬ ਮਿਲਦਾ ਰਹੇਗਾ। ਪੁਰਾਣੇ ਬਜ਼ੁਰਗਾਂ ਤੋਂ ਵੀ ਕੁਝ ਪਤਾ ਕੀਤਾ, ਇਤਿਹਾਸਕਾਰਾਂ ਨੂੰ ਪੜ੍ਹਿਆ ਤੇ ਕੁਝ ਬੜਾ ਮਤਭੇਦ ਪਤਾ ਲੱਗਦਾ। ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਉਹਨਾਂ ਨੂੰ ਵੀ ਦਾਸ ਮਿਲਿਆ। ਉਹ ਕਹਿਣ ਲੱਗੇ ਉਹ ਕਾਲਾ ਦੌਰ ਜਿਹੜਾ ਅਸੀਂ ਕਦੇ ਭੁੱਲ ਨਹੀਂ ਸਕਦੇ, ਜੋ ਭਾਰਤ ਸਰਕਾਰ ਸਾਡੇ ਨਾਲ ਕਰਦੀ ਰਹੀ, ਜੋ ਸਾਡੇ ਨਾਲ ਫੌਜ ਕਰਦੀ ਰਹੀ, ਕਹਿੰਦੇ ਬੜੀਆਂ ਭੈੜੀਆਂ ਚਾਲਾਂ ਚੱਲੀਆਂ। ਤੇ ਅੱਜ ਦੇ ਦਿਨ ਹੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲ ਇੱਕ ਪਰਿਵਾਰ ਆਉਂਦਾ।
ਉਹ ਪਰਿਵਾਰ ਸੀ ਭਾਈ ਮੋਹਰ ਸਿੰਘ ਦਾ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀਵਾਨ ਲੱਗਾ ਹੋਇਆ। ਇੱਕ ਪਰਿਵਾਰ ਆਇਆ, ਆ ਕੇ ਕਹਿਣ ਲੱਗਾ, ਸੰਤ ਜੀ ਤੁਹਾਡੇ ਜਥੇ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਆ। ਤੇ ਸੰਤ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ ਕਿ ਕਾਕਾ ਤੇਰਾ ਨਾਮ ਕੀ ਆ? ਕਹਿਣ ਲੱਗਾ ਜੀ ਮੇਰਾ ਨਾਮ ਮੋਹਨ ਸ਼ਰਮਾ। ਜਦੋਂ ਉਹਨੇ ਕਿਹਾ ਨਾ ਮੋਹਨ ਸ਼ਰਮਾ, ਤੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ ਜਦੋਂ ਉਹਨੇ ਕਿਹਾ ਮੋਹਨ ਸ਼ਰਮਾ, ਲਾਗੇ ਬੈਠੇ ਸੰਤ ਸਿੱਖ ਕਹਿਣ ਲੱਗੇ ਸੰਤ ਜੀ ਹਿੰਦੂਆਂ ਦਾ ਬੱਚਾ ਏ। ਤੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ ਕਿ ਕਾਕਾ ਜੇ ਸਾਡੇ ਜਥੇ ਦੇ ਵਿੱਚ ਸੇਵਾ ਕਰਨੀ ਆ ਤੈਨੂੰ ਅੰਮ੍ਰਿਤ ਛਕਣਾ ਪਵੇਗਾ। ਫਿਰ ਵਿਦਵਾਨ ਲਿਖਦੇ ਨੇ ਕਿ ਭਾਈ ਮੋਹਰ ਸਿੰਘ ਨੇ ਫਿਰ ਅੰਮ੍ਰਿਤ ਛਕਿਆ ਤੇ ਉਹਦਾ ਨਾਂ ਰੱਖਿਆ ਭਾਈ ਮੋਹਰ ਸਿੰਘ। ਤੇ ਅੰਮ੍ਰਿਤ ਛਕਿਆ ਤੇ ਅੱਜ ਦੋ ਜੋ ਦੋ ਜੂਨ ਦੋ ਜੂਨ ਦੇ ਦਿਨ ਉਸ ਨੇ ਫਿਰ ਆਪਣਾ ਸਮੁੱਚਾ ਪਰਿਵਾਰ ਜਿਹੜਾ ਲੈ ਕੇ ਆਉਂਦਾ। ਜਦੋਂ ਭਾਰਤ ਸਰਕਾਰ ਟੈਂਕ ਲੈ ਕੇ ਆਉਂਦੀ ਹੈ, ਭਾਰਤ ਸਰਕਾਰ ਜਦੋਂ ਟੈਂਕ ਲੈ ਕੇ ਆਈ ਤਿੰਨ ਜੂਨ ਤੇ ਦੋ ਜੂਨ ਦੇ ਵਿੱਚ ਵਿੱਚ ਜਿਹੜਾ ਇਹਨਾਂ ਦੀ ਸ਼ਹੀਦੀ ਹੁੰਦੀ ਆ। ਜਦੋਂ ਭਾਰਤ ਸਰਕਾਰ ਟੈਂਕ ਲੈ ਕੇ ਆਈ ਤੇ ਭਾਈ ਮੋਹਰ ਸਿੰਘ ਨੇ ਆਪਣੀ ਵੱਡੀ ਬੇਟੀ ਵਾਹਿਗੁਰੂ ਕੌਰ ਦੇ ਲੱਕ ਦੇ ਨਾਲ ਪੇਟੀ ਬੰਨੀ। ਪੇਟੀ ਬੰਨ੍ਹ ਕੇ ਤੇ ਉਹਨੂੰ ਪਹਿਲੇ ਟੈਂਕ ਦੇ ਅੱਗੇ ਸੁੱਟ ਦਿੱਤਾ। ਪਹਿਲਾ ਟੈਂਕ ਜਿਹੜਾ ਬੀਬੀ ਵਾਹਿਗੁਰੂ ਕੌਰ ਨੇ ਭੰਨ ਦਿੱਤਾ। ਦੂਸਰੀ ਪੇਟੀ ਬੰਨੀ ਉਹਨੇ ਬੀਬੀ ਸਤਨਾਮ ਕੌਰ ਦੇ। ਦੂਸਰਾ ਟੈਂਕ ਜਿਹੜਾ ਉਸ ਦੀ ਦੂਸਰੀ ਬੱਚੀ ਨੇ ਭੰਨ ਦਿੱਤਾ। ਤੀਸਰੀ ਬੱਚੀ ਜਿਹੜੀ ਬਹੁਤ ਛੋਟੀ ਸੀ, ਵਿਦਵਾਨ ਲਿਖਦੇ ਨੇ ਕਿ ਉਹ ਬੱਚੀ ਜਿਹੜੀ ਹਜੇ ਦੋ ਦਿਨ ਦੀ ਸੀ ਤੇ ਮਾਂ ਦਾ ਹਜੇ ਦੁੱਧ ਪੀਂਦੀ ਸੀ। ਤੇ ਭਾਈ ਮੋਹਰ ਸਿੰਘ ਨੇ ਪੇਟੀ ਬੰਨਣ ਦੀ ਕੋਸ਼ਿਸ਼ ਕੀਤੀ, ਪਰ ਪੇਟੀ ਜਿਹੜੀ ਉਹਦੇ ਨਾਂ ਨਾ ਬੰਨੀ ਜਾਵੇ। ਤੇ ਭਾਈ ਮੋਹਰ ਸਿੰਘ ਨੇ ਉਸ ਬੱਚੀ ਨੂੰ ਜਿਹੜਾ ਪਰਾਂ ਸੁੱਟ ਦਿੱਤਾ, ਕਹਿ ਦਿੱਤਾ ਕਿ ਮੇਰੇ ਵੱਲੋਂ ਇਹ ਸ਼ਹੀਦ ਆ। ਉੱਥੇ ਇੱਕ ਸਿੱਖ ਪਰਿਵਾਰ ਆਇਆ ਸੀ, ਉਹ ਸਿੱਖ ਪਰਿਵਾਰ ਜਿਹੜਾ ਉਸ ਬੱਚੀ ਨੂੰ ਚੁੱਕ ਕੇ ਜਿਹੜਾ ਅਮਰੀਕਾ ਦੀ ਧਰਤੀ ਤੇ ਲੈ ਜਾਂਦਾ ਹੈ। ਅੱਜ ਕੱਲ੍ਹ ਪਤਾ ਲੱਗਾ ਹੈ, ਥੋੜੇ ਦਿਨ ਹੋ ਗਏ, ਉਹ ਬੱਚੀ ਜਿਹੜੀ ਆ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਈ ਸੀ। ਪਿਛਲੇ ਸਾਲ ਉਸ ਬੱਚੀ ਦੇ ਘਰ ਦੇ ਵਿੱਚ ਇੱਕ ਭੁਜੰਗੀ ਪੈਦਾ ਹੋਇਆ, ਬੀਬੀ ਸਿਮਰਨ ਕੌਰ ਉਹਦਾ ਨਾਂ ਸੀ। ਤੀਸਰਾ ਟੈਂਕ ਜਿਹੜਾ ਉਹਨਾਂ ਦੀ ਜਿਹੜੀ ਆ ਧਰਮ ਪਤਨੀ ਬੀਬੀ ਪ੍ਰੀਤਮ ਕੌਰ ਉਹਨਾਂ ਨੇ ਭੰਨਿਆ ਸੀ। ਚੌਥਾ ਟੈਂਕ ਜਿਹੜਾ ਭਾਈ ਮੋਹਰ ਸਿੰਘ ਨੇ ਆਪਣੇ ਲੱਕ ਦੇ ਨਾਲ ਪੇਟੀ ਬੰਨ੍ਹ ਕੇ ਚੌਥਾ ਟੈਂਕ ਉਹਨੇ ਭੰਨਿਆ ਸੀ। ਐਸੇ ਮਨ ਮਹਾਨ ਯੋਧੇ ਸੂਰਮੇ ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਦੀ ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਤੇ। ਅੰਦਰ ਜਿਹੜਾ ਜਜ਼ਬਾ ਹੋਣਾ ਚਾਹੀਦਾ ਸ਼ਹੀਦ ਹੋਣ ਵਾਸਤੇ ਤੇ ਆਪਣੀ ਕੌਮ ਦੇ ਵਾਸਤੇ ਕੁਝ ਕਰਨ ਵਾਸਤੇ, ਪਰ ਅੱਜ ਅਸੀਂ ਕੌਮ ਦੇ ਬਾਰੇ ਕਦੇ ਸੋਚਿਆ ਨਹੀਂਗਾ। ਇਹ ਸ਼ਹੀਦ ਪੈਦਾ ਕਿੱਥੋਂ ਹੋਇਆ, ਇਹਦਾ ਮਤਲਬ ਕੀ ਆ? ਥੋੜੀ ਜਿਹੀ ਵਿਚਾਰ ਆਪਾਂ ਜਾਣਨ ਦਾ ਯਤਨ ਕਰੀਏ ਕਿ ਸ਼ਹੀਦ ਹੁੰਦਾ ਕੀ ਆ, ਇਹ ਕਿੱਥੋਂ ਪੈਦਾ ਹੋਇਆ, ਇਹਦੇ ਵਿੱਚ ਜਜ਼ਬਾ ਕਿੱਦਾਂ ਆਇਆ। ਸ਼ਹੀਦ ਜਿਹੜਾ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਬਣਦਾ ਹੱਕ ਸੱਚ ਦੇ ਵਾਸਤੇ ਲੜਨ ਵਾਲਾ, ਭਾਵ ਕਿ ਕੌਮ ਦੇ ਵਾਸਤੇ ਕੁਝ ਕਰਨ ਵਾਲਾ। ਤੇ ਸ਼ਹੀਦ ਦਾ ਖੂਨ ਜਿਹੜਾ ਕੌਮ ਨੂੰ ਜੀਵਨ ਪ੍ਰਦਾਨ ਕਰਦਾ ਹੈ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿਣ ਲੱਗਾ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਕਹਿੰਦਾ ਕਿ ਦੁਨੀਆ ਦੇ ਵਿੱਚ ਸ਼ਹੀਦ ਦਾ ਜਿਹੜਾ ਖੂਨ ਆ ਕੌਮ ਨੂੰ ਜੀਵਨ ਪ੍ਰਦਾਨ ਕਰਦਾ ਹੈ। ਇਹ ਭਾਵੇਂ ਆਪਣੇ ਟੋਟੇ ਟੋਟੇ ਕਰਵਾ ਦੇਵੇ, ਪਰ ਫਿਰ ਵੀ ਸ਼ਹੀਦ ਜਿਹੜਾ ਕਦੇ ਪਿੱਛੇ ਨਹੀਂ ਹਟਦਾ। ਇਹਦੇ ਵਿੱਚ ਇੱਜ਼ਤ, ਗੈਰਤ ਤੇ ਅਣਖ ਹੋਣੀ ਚਾਹੀਦੀ ਆ। ਤੇ ਜਦੋਂ ਸਾਡੀ ਕੌਮ ਦੇ ਵਿੱਚ ਇੱਜ਼ਤ, ਗੈਰਤ, ਅਣਖ ਆ ਗਈ ਤੇ ਸਾਡੀ ਕੌਮ ਦਾ ਭਲਾ ਹੋ ਜਾਣਾ। ਤੇ ਜਦੋਂ ਇਹਨਾਂ ਦੇ ਵਿੱਚ ਇਹ ਤਿੰਨ ਚੀਜ਼ਾਂ ਮਰ ਗਈਆਂ ਤੇ ਕੌਮ ਦਾ ਬੇੜਾ ਗਰਕ ਹੋ ਜਾਣਾ। ਮਾਫ ਕਰਨਾ, ਲਾਈਵ ਚੱਲਦਾ। ਤੇ ਇੱਥੇ ਕਵੀ ਇੱਕ ਬੜਾ ਸੋਹਣਾ ਲਿਖਦਾ, ਕਹਿੰਦਾ ਜਿਹੜੀ ਗਊ ਸ਼ੇਰ ਦੇ ਮੂੰਹ ਵਿੱਚ ਆ ਜਾਵੇ ਉਸ ਦਾ ਮਾਸ ਵੀ ਨਹੀਂ ਤੇ ਉਸ ਦੀ ਖੱਲ ਵੀ ਨਹੀਂ। ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜਾਵੇ ਉਸ ਦੇ ਫੁੱਲ ਵੀ ਨਹੀਂ, ਉਸ ਦੇ ਫਲ ਵੀ ਨਹੀਂ। ਤੇ ਜਿਸ ਮਕਾਨ ਦੀਆਂ ਨੀਆਂ ਹੋ ਜਾਣ ਕੱਚੀਆਂ ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਤੇ ਜਿਸ ਕੌਮ ਦੇ ਵਿੱਚ ਇੱਜ਼ਤ ਗੈਰਤ ਮੁੱਕ ਜੇ ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਕਹਿੰਦਾ ਜਿਸ ਕੌਮ ਦੇ ਵਿੱਚ ਇੱਜ਼ਤ ਗੈਰਤ ਮੁੱਕ ਜੇ ਉਹ ਕੌਮਾਂ ਜਿਹੜੀਆਂ ਜ਼ਿਆਦਾ ਦੇਰ ਤੱਕ ਜਿਉਂਦੀਆਂ ਨਹੀਂ ਰਹਿੰਦੀਆਂ। ਫਿਰ ਅੱਗੇ ਜਿਹੜਾ ਸਿਲਸਿਲਾ ਚੱਲਦਾ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਇਹ ਸਿਲਸਿਲਾ ਸਾਰਾ ਸ਼ੁਰੂ ਹੋਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖਿਆ ਕਿ ਸੰਸਾਰ ਦੇ ਵਿੱਚ ਬੜਾ ਕੂੜ ਦਾ ਪ੍ਰਚਾਰ ਚੱਲਦਾ ਪਿਆ। ਧਰਤੀ ਨੇ ਪੁਕਾਰ ਕੀਤੀ ਪਾਤਸ਼ਾਹ ਦੇ ਅੱਗੇ, ਰੱਬ ਦੇ ਅੱਗੇ, ਖੁਦਾ ਦੇ ਅੱਗੇ। ਕਹਿਣ ਲੱਗੀ ਕਿ ਧਰਤੀ ਦੇ ਉੱਤੇ ਕਹਿਣ ਲੱਗੀ ਕਿ ਮੇਰੇ ਤੋਂ ਜਿਹੜਾ ਕੂੜ ਦਾ ਭਾਰ ਜਿਹੜਾ ਝੱਲਿਆ ਨਹੀਂ ਜਾਂਦਾ, ਇਹੋ ਜਿਹਾ ਕੋਈ ਪੈਗੰਬਰ ਭੇਜ। ਤੇ ਧਰਤੀ ਦੀ ਪੁਕਾਰ ਸੁਣ ਕੇ ਅਕਾਲ ਪੁਰਖ ਪਰਮਾਤਮਾ ਨੇ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮੈਂ ਪਠਾਇਆ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਧਰਤੀ ਦੀ ਪੁਕਾਰ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਵਰਗਾ ਪੈਗੰਬਰ ਜਿਹੜਾ ਦੁਨੀਆ ਦੇ ਉੱਤੇ ਆਉਂਦਾ।
ਦੁਨੀਆ ਦੇ ਉੱਤੇ ਆ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੋ ਜਿਹਾ ਇੱਕ ਪੰਥ ਚਲਾ ਦਿੱਤਾ ਜਿਸ ਦੀ ਗਵਾਹੀ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਕਿ ਇਹੋ ਜਿਹਾ ਪੰਥ ਚਲਾ ਦਿੱਤਾ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਐਲਾਨ ਕਰ ਦਿੱਤਾ ਕਿ ਜਿਹੜਾ ਇਸ ਪੰਥ ਵਿੱਚ ਸ਼ਾਮਲ ਹੋਣਾ ਚਾਹੁੰਦਾ ਉਸ ਨੂੰ ਆਪਣਾ ਸੀਸ ਜਿਹੜਾ ਕੁਰਬਾਨ ਕਰਨਾ ਪਵੇਗਾ। ਜੋ ਤੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਕਿ ਆਪਣਾ ਸੀਸ ਜਿਹੜਾ ਕੁਰਬਾਨ ਕਰਨਾ ਪਵੇਗਾ। ਤੇ ਫਿਰ ਜਿਹੜਾ ਤੇ ਚਾਰ ਗੁਰੂ ਸਾਹਿਬਾਨ ਤੱਕ ਜਿਹੜਾ ਸ਼ਾਂਤ ਮਾਹੌਲ ਰਹਿੰਦਾ। ਪੰਜਵੇਂ ਪਾਤਸ਼ਾਹ ਜੀ ਸ਼ਹੀਦੀ ਦਿੰਦੇ ਨੇ। ਪਹਿਲੇ ਸ਼ਹੀਦ ਹੋਏ ਨੇ ਗੁਰੂਆਂ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਜੀ। ਆਪਾਂ ਥੋੜੇ ਦਿਨ ਹੋ ਕੇ ਸ਼ਹੀਦੀ ਦਿਨ ਮਨਾ ਕੇ ਹਟੇ ਹਾਂ, ਸ਼ਹੀਦੀ ਦਿਨ ਮਨਾ ਲਏ ਨੇ, ਪਰ ਉਹ ਜਿਹੜਾ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਸੀ ਕਿ ਸਾਨੂੰ ਗੁਰਬਾਣੀ ਦੇ ਨਾਲ ਜੁੜਨ ਵਾਸਤੇ, ਗੁਰਬਾਣੀ ਦੇ ਵਾਸਤੇ ਗੁਰੂ ਸਾਹਿਬ ਜੀ ਨੇ ਕੇਸਾਂ ਦੇ ਬਦਲੇ ਸ਼ਹੀਦੀ ਦਿੱਤੀ ਸੀ। ਅੱਜ ਅਸੀਂ ਗੁਰਬਾਣੀ ਦੇ ਵਿੱਚ ਖੁਦ ਮਿਲਾਵਟ ਕਰਦੇ ਪਏ ਹਾਂ, ਕੱਚੀ ਬਾਣੀ ਪੜ੍ਹਦੇ ਪਏ ਹਾਂ। ਜਿਹੜੀ ਸੱਚੀ ਬਾਣੀ ਸੀ ਉਸ ਬਾਣੀ ਤੋਂ ਅਸੀਂ ਪਿੱਛੇ ਹਟਦੇ ਜਾ ਰਹੇ ਹਾਂ। ਗੁਰੂ ਘਰਾਂ ਦੇ ਵਿੱਚ ਈਰਖਾ ਰਹਿ ਗਈ ਹੈ, ਮਾਫ ਕਰਨਾ ਲਾਈਵ ਚੱਲਦਾ ਪਿਆ। ਗੁਰੂ ਘਰਾਂ ਵਿੱਚ ਜਿੰਨੀ ਅੱਜ ਈਰਖਾ ਹੁੰਦੀ ਪਈ ਆ, ਮੈਂ ਦਾਅਵੇ ਨਾਲ ਕਹਿੰਦਾ ਹੋਰ ਕਿਤੇ ਨਹੀਂ ਹੁੰਦੀ। ਅੱਜ ਸਿੱਖ ਸਿੱਖ ਨੂੰ ਮਾਰਦਾ ਪਿਆ, ਅੱਜ ਪੱਗ ਵਾਲਾ ਪੱਗ ਵਾਲੇ ਨੂੰ ਮਾਰਦਾ ਪਿਆ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਡਰ ਲੱਗਦਾ ਆਪਣੇ ਯਾਰਾਂ ਤੋਂ, ਨਾ ਤੀਰਾਂ ਤੋਂ ਨਾ ਤਲਵਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਕਹਿੰਦਾ ਆਪਣੇ ਯਾਰਾਂ ਤੋਂ ਡਰ ਲੱਗਦਾ ਪਿਆ, ਅੱਜ ਭਰਾਵਾਂ ਤੋਂ ਡਰ ਲੱਗਦਾ ਪਿਆ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਸ਼ਹੀਦੀ ਦਿੱਤੀ, ਫਿਰ ਸਿਲਸਿਲਾ ਸ਼ੁਰੂ ਹੁੰਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ। ਸਤਾਰਾਂ ਸਾਲ ਦੀ ਉਮਰ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ। ਐਲਾਨ ਕੀਤਾ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦੇਗ ਦਿਖਾਈ, ਹਮਰੀ ਖੁਸ਼ੀ ਰਹਿ ਅਘਾਈ। ਕਿ ਜਦੋਂ ਮੇਰੇ ਦਰਸ਼ਨਾਂ ਨੂੰ ਆਉਣਾ, ਕਿਸੇ ਨੇ ਨੇਜੇ ਲੈ ਕੇ ਆਉਣਾ, ਕਿਸੇ ਨੇ ਘੋੜੇ ਲੈ ਕੇ ਆਉਣਾ, ਕਿਸੇ ਨੇ ਢਾਲਾਂ ਲੈ ਕੇ ਆਉਣੀਆਂ, ਕਿਸੇ ਨੇ ਤਲਵਾਰਾਂ ਲੈ ਕੇ ਆਉਣੀਆਂ ਨੇ। ਤੇ ਅਸੀਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦੇ ਹਾਂ ਕਿ ਸਾਡੇ ਖੇਮਕਰਨ ਦਾ ਭਾਈ ਮੋਹਰੀ ਤਰਖਾਣ, ਜਿਸ ਨੇ ਲੱਕੜ ਦੀ ਤੋਪ ਜਿਹੜੀ ਤਿਆਰ ਕੀਤੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਭੇਟ ਕੀਤੀ। ਇਸ ਲੱਕੜ ਦੀ ਤੋਪ ਦਾ ਇਸਤੇਮਾਲ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸੰਨ ਸੋਲਾਂ ਸੌ ਚੌਂਤੀ ਦੇ ਵਿੱਚ ਜਦੋਂ ਅੰਮ੍ਰਿਤਸਰ ਦੀ ਜੰਗ ਹੋਈ ਸੀ, ਉਸ ਸਮੇਂ ਜਿਹੜਾ ਵਰਤ ਇਸਤੇਮਾਲ ਕੀਤਾ ਸੀ ਤੇ ਭਾਰਤ ਸਰਕਾਰ ਦੇ ਛੱਕੇ ਛੁਡਾ ਕੇ ਰੱਖ ਦਿੱਤੇ ਸੀ ਜ਼ਾਲਮਾਂ ਦੇ।
ਤੇ ਉਹ ਸਿਲਸਿਲਾ ਜਿਹੜਾ ਚੱਲਦਾ ਗਿਆ ਚੱਲਦਾ ਗਿਆ, ਤੇ ਫਿਰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਆਉਂਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਆਈ, ਪਿਤਾ ਨੇ ਦੋ ਤਲਵਾਰਾਂ ਪਾਈਆਂ ਤੇ ਪੁੱਤਰ ਦੀ ਸ਼ਹੀਦੀ ਹੁੰਦੀ ਆ ਚਾਂਦਨੀ ਚੌਂਕ ਦੇ ਵਿੱਚ। ਜਦੋਂ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਹੋਈ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪੋਤਰਾ ਗੁਰੂ ਗੋਬਿੰਦ ਸਿੰਘ ਜੀ, ਫਿਰ ਇਹ ਗੱਦੀ ਤੇ ਬੈਠਦੇ ਨੇ। ਫਿਰ ਇਹਨਾਂ ਨੇ ਕੀ ਬਣਾ, ਅੰਮ੍ਰਿਤ ਛਕਾਇਆ। ਵਾਹੋ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹਨਾਂ ਦੇ ਵਰਗਾ ਸੋ ਯੋਧਾ ਸੂਰਮਾ ਦੁਨੀਆ ਦੇ ਵਿੱਚ ਨਹੀਂ ਹੋਇਆ, ਜਿਨ੍ਹਾਂ ਨੇ ਸਾਡੇ ਵਾਸਤੇ ਸਾਰਾ ਸਰਬੰਸ ਹੀ ਵਾਰ ਦਿੱਤਾ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ, ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਸਿਰ ਸਿੱਖੀ ਤਖਤ ਨਾ ਤਾਜ ਰਹਿੰਦਾ, ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਦੇਸ਼ ਅੱਜ ਵੀ ਉਵੇਂ ਗੁਲਾਮ ਰਹਿੰਦਾ, ਨੌਵਾਂ ਪਾਤਸ਼ਾਹ ਸੀਸ ਨਾ ਵਾਰਦਾ ਜੇ, ਜੰਜੂ ਲਾਹੁਣੇ ਦਾ ਅੱਜ ਰਿਵਾਜ ਰਹਿੰਦਾ, ਦਸਵੇਂ ਪਾਤਸ਼ਾਹ ਸਰਬੰਸ ਨਾ ਵਾਰਦਾ ਜੇ, ਤੇ ਗੁਰਪ੍ਰੀਤ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ। ਤੇ ਅੱਜ ਵੀ ਮੁਗਲਾਂ ਦਾ ਰਾਜ ਹੋਣਾ ਸੀ। ਤੇ ਜਿਵੇਂ ਭਾਰਤ ਸਰਕਾਰ ਸਾਡੇ ਉੱਤੇ ਰਾਜ ਕਰਦੀ ਪਈ ਹੈ, ਅੱਜ ਸੱਚ ਬੋਲਣ ਦੀ ਕੋਸ਼ਿਸ਼ ਕਰੋ, ਸਰਕਾਰ ਤੁਹਾਨੂੰ ਦਬੋਚ ਕੇ ਰੱਖ ਦੇਵੇਗੀ। ਸਰਕਾਰ ਨੂੰ ਬਾਅਦ ਵਿੱਚ ਪਤਾ ਲੱਗੇਗਾ, ਉਹਨਾਂ ਦੇ ਸੀ I D ਜਿਹੜੇ ਨਾ ਏਜੰਟ ਛੱਡੇ ਹੋਏ ਨੇ, ਉਹਨਾਂ ਨੇ ਜਾ ਕੇ ਪਹਿਲਾਂ ਸੂਹ ਦੇ ਦੇਣੀ। ਅੱਜ ਪਿੰਡਾਂ ਦੇ ਵਿੱਚ ਸਰਕਾਰਾਂ ਨੇ ਏਜੰਟ ਛੱਡੇ ਨੇ, ਆਰ ਐਸ ਐਸ ਵਾਲੇ ਛੱਡੇ ਹੋਏ ਨੇ, ਜਿਹੜਾ ਸਾਡੀ ਸਿੱਖ ਕੌਮ ਦਾ ਘਾਣ ਕਰਦੇ ਪਏ ਨੇ। ਅੱਜ ਜਿੰਨਾ ਇਤਿਹਾਸ ਦੇ ਵਿੱਚ ਮਿਲਾਵਟ ਹੁੰਦਾ ਪਿਆ, ਸਾਰੀ ਆਰ ਐਸ ਐਸ ਕਰਦੀ ਪਈ ਆ, ਜਿੰਨਾ ਮਿਲਾਵਟ ਇਤਿਹਾਸ ਦੇ ਵਿੱਚ ਹੁੰਦੀ ਪਈ ਆ। ਅੱਜ ਜਦੋਂ ਇਤਿਹਾਸ ਪੜ੍ਹੀਦਾ, ਪਹਿਲਾ ਵਿਦਵਾਨ ਕੁਝ ਹੋਰ ਲਿਖਦਾ ਪਿਆ, ਦੂਜਾ ਕੁਝ ਹੋਰ ਲਿਖਦਾ ਪਿਆ, ਤੀਜਾ ਕੁਝ ਹੋਰ ਲਿਖਦਾ ਪਿਆ। ਅਸੀਂ ਤਾਂ ਲੱਗਦਾ ਕਿਤਾਬਾਂ ਪੜ੍ਹ ਪੜ੍ਹ ਕੇ ਕਮਲੇ ਹੋ ਜਾਣਾ। ਅੱਜ ਹੁਣ ਚੁਰਾਸੀ ਦਾ ਇਤਿਹਾਸ ਚੱਲਦਾ ਪਿਆ, ਦਾਸ ਨੇ ਪੰਦਰਾਂ ਕਿਤਾਬਾਂ ਲਿਆਂਦੀਆਂ ਨੇ, ਤੇ ਬਜ਼ੁਰਗ ਕੁਝ ਹੋਰ ਦੱਸਦੇ ਨੇ ਤੇ ਵਿਦਵਾਨ ਕੁਝ ਹੋਰ ਦੱਸਦੇ ਨੇ, ਤੇ ਸੱਚ ਕਿਹਦਾ ਰੱਖੀਏ, ਕੀ ਅੱਗੇ ਰੱਖੀਏ? ਪੰਦਰਾਂ ਕਿਤਾਬਾਂ ਪੜ੍ਹੀਆਂ ਤੇ ਫੇਰ ਕੁਝ ਪਤਾ ਲੱਗਾ ਕਿ ਕੀ ਬਣਿਆ, ਕੀ ਵਾਪਰਿਆ ਸਾਡੇ ਨਾਲ। ਤੇ ਬਜ਼ੁਰਗਾਂ ਤੋਂ ਪਤਾ ਲੱਗਾ ਤੇ ਬਜ਼ੁਰਗਾਂ ਨੇ ਦੱਸਿਆ, ਕੁਝ ਸਿਆਣੇ ਬੰਦਿਆਂ ਤੋਂ ਪੁੱਛਿਆ ਕਿ ਕੀ ਕੀ ਵਾਪਰਿਆ ਸੀ। ਇਹ ਹਾਲਾਤ ਬਣਦੇ ਪਏ ਨੇ ਸਾਡੇ। ਸਾਨੂੰ ਆਪਣੀ ਕੌਮ ਦੇ ਬਾਰੇ ਸੋਚਣਾ ਪਵੇਗਾ। ਕੱਲ੍ਹ ਦਾ ਇਤਿਹਾਸ ਤਿੰਨ ਜੂਨ, ਕੱਲ੍ਹ ਦਾ ਇਤਿਹਾਸ ਕੱਲ੍ਹ ਆਪ ਜੀ ਦੇ ਸਾਹਮਣੇ ਰੱਖਿਆ ਜਾਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਇਹਨਾਂ ਮਹਾਨ ਸ਼ਹੀਦਾਂ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਿਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।